ਕਿਹੜੀ ਅਜਿਹੀ ਅਣਸੁਖਾਵੀਂ ਘਟਨਾ ਵਾਪਰ ਗਈ ਕਿ ਤੁਹਾਨੂੰ ਅ, ਇਸ ਤਰ੍ਹਾਂ ਦੇ ਹਾਲਾਤ ਬਣ ਗਏ, ਤੁਹਾਨੂੰ ਤੁਹਾਡੇ ਨਾਲ ਉਹਨਾਂ ਦੀ ਗੱਲ ਤੱਕ ਨਹੀਂ ਹੋ ਪਾ ਰਹੀ?
ਐਨੀ ਸਾਡੇ ਨਾਲ ਜੀ ਵੀ ਗੱਲਬਾਤ ਨਹੀਂ ਹੁੰਦੀ ਹੈਗੀ।
ਹੂੰ
ਫੋਨ ਤਾਂ ਉਹਨਾਂ ਨੇ ਲੈ ਕੇ ਰੱਖੇ ਹੋਏ ਆ, ਕਿਸੇ ਤੋਂ ਫੋਨ ਤੇ ਲੈ ਕੇ ਮਾੜਾ ਮੋਟਾ ਹੀ ਸਾਡੇ ਨਾਲ ਬਸ ਗੱਲਬਾਤ ਕਰਦਾ, ਕਦੇ ਦੋ ਤਿੰਨ ਮਹੀਨੇ ਮਗਰੋਂ ਕਦੇ ਬਸ।
ਹੂੰ ਹੂੰ
ਰੱਖੜੀਆਂ ਦਾ ਫੋਨ ਆਇਆ ਹੋਇਆ ਸੀ ਸਾਨੂੰ, ਮੁੜ ਕੇ ਸਾਡੇ ਨਾਲ ਕੋਈ ਗੱਲ ਨਹੀਂ ਉਹਦੀ ਹੋਈ ਹੈਗੀ।
ਹੂੰ
ਆ ਪਾਣੀ ਸਪਲਾਈ ਜਿੱਥੇ ਹੁੰਦਾ, ਇਸ ਕੰਮ 'ਚ ਗਿਆ ਸੀਗਾ।
ਹੂੰ ਹੂੰ
ਛੇ ਸੱਤ ਮਹੀਨੇ ਰਿਹਾ ਜੀ ਉੱਥੇ ਉਹ।
ਹਾਂ
ਉਸ ਤੋਂ ਬਾਅਦ ਕੰਪਨੀ ਛੱਡ ਦਿੱਤੀ ਸੀ ਉਹਨਾਂ ਨੇ ਜੀ, ਵੀਜ਼ਾ ਵੀ ਉਹਦਾ ਖਤਮ ਹੋ ਗਿਆ ਸੀਗਾ ਜੀ।
ਹੂੰ
ਹੁਣ ਕਹਿੰਦਾ ਸੀ ਮੈਂ ਕਮਰਾ ਬਦਲੀ ਕਰ ਦੇਣਾ, ਹੋਰ ਪਾਸੇ ਮੈਨੂੰ ਕੰਮ ਮੰਮੀ ਮਿਲ ਜਾਣਾ ਦੋ ਚਾਰ ਦਿਨ ਦੇ ਵਿੱਚ ਵਿੱਚ।
ਹੂੰ ਹੂੰ
ਅਸੀਂ ਜਦੋਂ ਸਾਨੂੰ ਫੋਨ ਨਹੀਂ ਆਇਆ ਹੈਗਾ, ਫੋਨ ਬੰਦ ਆਉਣ ਲੱਗ ਗਿਆ।
ਹੂੰ
ਸਾਨੂੰ ਕਿਸੇ ਮੁੰਡੇ ਨੇ ਫੋਨ ਕੀਤਾ ਵਾ ਵੀ ਆਹ ਗੱਲਬਾਤ ਮਨਪ੍ਰੀਤ ਨਾਲ ਹੋ ਗਈ।
ਹੂੰ ਹੂੰ
ਮਨਪ੍ਰੀਤ ਨੂੰ ਫੋਨ ਕਦੇ ਚੱਕ
ਹੂੰ ਹੂੰ ਹੂੰ
ਕੰਪਨੀ ਛੱਡਣ ਤੋਂ ਬਾਅਦ ਤੇ ਉਹਨੂੰ ਸਿਰਫ ਤਿੰਨ ਜਾਂ ਚਾਰ ਦਿਨ ਉਸ ਰੂਮ 'ਚ ਰਹਿੰਦੇ ਨੇ ਜੀ, ਤੇ ਉਹ ਮੁੰਡੇ ਨੇ ਆਪਣੇ ਉੱਥੋਂ ਡਰੱਗ ਕਰ ਦੇ ਗਏ, ਉਹਨਾਂ ਨਾਲ ਹੀ ਕੋਈ ਪੁਲਿਸ ਚੱਕ ਕੇ ਲੈ ਗਈ ਜੀ ਉੱਥੋਂ।
ਹਾਂ ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਦੀਪਕ ਚਾਨਣਾ। Punjab ਦਾ ਹਰ ਇੱਕ ਨੌਜਵਾਨ ਆਪਣਾ ਰੁਜ਼ਗਾਰ ਲਈ, ਆਪਣੇ ਘਰ ਦੀ ਰੋਟੀ ਪਾਣੀ ਚਲਾਉਣ ਲਈ ਵਿਦੇਸ਼ ਦਾ ਰੁੱਖ ਕਰਦਾ ਹੈ ਤਾਂ ਕਿ ਉਸਦਾ ਘਰ ਪਰਿਵਾਰ ਸਹੀ ਤਰੀਕੇ ਨਾਲ ਚੱਲ ਸਕੇ ਜਾਂ ਉਸਦਾ ਜਿਹੜਾ ਸੁਨਹਿਰੀ ਭਵਿੱਖ ਹੈ ਉਹ ਬਣ ਸਕੇ। ਅਜਿਹਾ ਹੀ ਇੱਕ ਨੌਜਵਾਨ ਮਾਛੀਵਾੜਾ ਸਾਹਿਬ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ। ਇੰਦਰਾ ਕਲੋਨੀ ਦਾ ਇੱਕ ਨੌਜਵਾਨ ਅ, ਜੋ ਕਿ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਰੋਜੀ ਰੋਟੀ ਕਮਾਉਣ ਦੇ ਲਈ ਦੁਬਈ ਦੇ ਵਿੱਚ ਗਿਆ ਸੀਗਾ, ਤਾਂ ਉਸ ਨੌਜਵਾਨ ਦੇ ਨਾਲ ਕੋਈ ਅਜਿਹੀ ਅਣਸੁਖਾਵੀਂ ਘਟਨਾ ਵਾਪਰ ਗਈ ਕਿ ਉੱਥੇ ਦੀ ਪੁਲਿਸ ਨੇ ਉਸ ਨੂੰ ਅ, ਗ੍ਰਿਫਤਾਰ ਕਰ ਲਿੱਤਾ। ਤਾਂ ਉਸ ਪਰਿਵਾਰ ਦੇ ਕੋਲ ਪਹੁੰਚੇ ਹਾਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅ, ਮਾਤਾ ਜੀ ਮੌਜੂਦ ਨੇ, ਅ, ਬੜੇ ਭਾਵੁਕ ਹੋ ਰਹੇ ਨੇ। ਕਾਫੀ ਲੰਬਾ ਸਮਾਂ ਹੋ ਚੁੱਕਿਆ ਪਰ ਉਹਨਾਂ ਦੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡਾ ਬੇਟਾ ਕਿਉਂ ਜੇਲ੍ਹ ਦੇ ਵਿੱਚ ਗਿਆ, ਕੀ ਕਾਰਨ ਹੈ। ਅ, ਸਾਰੀ ਗੱਲਬਾਤ ਕਰਦੇ ਹਾਂ, ਮਾਤਾ ਜੀ ਮੌਜੂਦ ਨੇ। ਮਾਤਾ ਜੀ, ਕੀ ਨਾਮ ਸੀ ਤੁਹਾਡੇ ਬੇਟੇ ਦਾ, ਕਿੰਨੀ ਉਮਰ ਸੀ?
ਮਨਪ੍ਰੀਤ ਸਿੰਘ ਜੀ ਦਾ ਨਾਮ।
ਅ, ਕਿੰਨੀ ਉਮਰ ਸੀਗੀ ਬੇਟੇ ਦੀ?
ਹੈਗਾ ਚੌਵੀ ਸਾਲ ਦਾ ਜੀ।
ਅ, ਕਿੰਨੇ ਕੁ ਸਮੇਂ ਤੋਂ ਉਹ ਗਿਆ ਸੀਗਾ ਅ, ਦੁਬਈ ਕੰਟਰੀ ਜੇ ਗੱਲ ਕਰੀਏ?
ਤਿੰਨ ਸਾਲ ਹੋ ਗਏ ਜੀ।
ਤਿੰਨ ਸਾਲ ਪਹਿਲਾਂ ਅ, ਕੰਮਕਾਰ ਦੇ ਲਈ ਗਿਆ ਸੀ ਕਿਸ ਤਰ੍ਹਾਂ?
ਹਾਂਜੀ, ਕੰਮ ਕਾਰ ਲੱਗੇ ਸੀ।
ਤੇ ਕੀ ਗੱਲਬਾਤ ਹੋਈ ਉਹਦੇ ਨਾਲ, ਹੁਣ ਕਿੰਨਾ ਕੁ ਸਮਾਂ ਹੋ ਗਿਆ ਉੱਥੇ, ਕਿਹੜੀ ਅਜਿਹੀ ਅਣਸੁਖਾਵੀਂ ਘਟਨਾ ਵਾਪਰ ਗਈ ਕਿ ਤੁਹਾਨੂੰ ਅ, ਇਸ ਤਰ੍ਹਾਂ ਦੇ ਹਾਲਾਤ ਬਣ ਗਏ, ਤੁਹਾਨੂੰ ਤੁਹਾਡੇ ਨਾਲ ਉਹਨਾਂ ਦੀ ਗੱਲ ਤੱਕ ਨਹੀਂ ਹੋ ਪਾ ਰਹੀ?
ਐਨੀ ਸਾਡੇ ਨਾਲ ਜੀ ਵੀ ਗੱਲਬਾਤ ਨਹੀਂ ਹੁੰਦੀ ਹੈਗੀ।
ਹੂੰ
ਫੋਨ ਤਾਂ ਉਹਨਾਂ ਨੇ ਲੈ ਕੇ ਰੱਖੇ ਹੋਏ ਆ, ਕਿਸੇ ਤੋਂ ਫੋਨ ਤੇ ਲੈ ਕੇ ਮਾੜਾ ਮੋਟਾ ਹੀ ਸਾਡੇ ਨਾਲ ਬਸ ਗੱਲਬਾਤ ਕਰਦਾ, ਕਦੇ ਦੋ ਤਿੰਨ ਮਹੀਨੇ ਮਗਰੋਂ ਕਦੇ ਬਸ।
ਹੂੰ ਹੂੰ
ਰੱਖੜੀਆਂ ਦਾ ਫੋਨ ਆਇਆ ਹੋਇਆ ਸੀ ਸਾਨੂੰ, ਮੁੜ ਕੇ ਸਾਡੇ ਨਾਲ ਕੋਈ ਗੱਲ ਨਹੀਂ ਉਹਦੀ ਹੋਈ ਹੈਗੀ।
ਹੂੰ ਹੂੰ ਅ, ਕੀ ਗੱਲਬਾਤ ਹੋਈ ਸੀਗੀ? ਕੀ ਹੁਣ ਜੇਲ੍ਹ ਦੇ ਵਿੱਚ ਹੈ, ਜਿਵੇਂ ਤੁਸੀਂ ਦੱਸ ਜਿਵੇਂ ਪਹਿਲਾਂ ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ, ਤੁਸੀਂ ਦੱਸਿਆ ਕਿ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਕੀ ਕਾਰਨ ਰਿਹਾ ਉਸਦਾ?
ਇਹਦੇ ਬਾਰੇ ਜੀ ਸਾਨੂੰ ਕੁਛ ਨਹੀਂ ਪਤਾ ਹੈਗਾ ਕੀ ਕਾਰਨ ਰਿਹਾ ਉਹਦਾ।
ਹੂੰ। ਤੇ ਕੀ ਕੰਮਕਾਰ ਕੀ ਕਰਦਾ ਸੀਗਾ ਤੁਹਾਡਾ ਬੇਟਾ ਜਦੋਂ ਇੱਥੋਂ ਦੁਬਈ ਦੇ ਲਈ ਗਿਆ ਸੀਗਾ? ਅ, ਜਦੋਂ ਤੁਸੀਂ ਦੱਸਿਆ ਤਿੰਨ ਸਾਲ ਪਹਿਲਾਂ ਗਿਆ ਸੀ, ਕੀ ਕੰਮ ਕਰਨ ਦੇ ਲਈ ਗਿਆ ਸੀ?
ਪੈਕਿੰਗ ਦੇ ਕੰਮ 'ਚ ਗਿਆ ਸੀਗਾ ਜੀ ਉਹ।
ਹੂੰ।
ਆ ਪਾਣੀ ਸਪਲਾਈ ਜਿੱਥੇ ਹੁੰਦਾ, ਇਸ ਕੰਮ 'ਚ ਗਿਆ ਸੀਗਾ।
ਹੂੰ। ਹੂੰ।
ਛੇ ਸੱਤ ਮਹੀਨੇ ਰਿਹਾ ਜੀ ਉੱਥੇ ਉਹ।
ਹੂੰ।
ਉਸ ਤੋਂ ਬਾਅਦ ਕੰਪਨੀ ਛੱਡ ਦਿੱਤੀ ਸੀ ਉਹਨਾਂ ਨੇ ਜੀ।
ਹੂੰ।
ਤੇ ਬਾਹਰ ਰੱਖਣੇ ਬਸ ਕਿਤੇ ਕਿਤਾਈ ਦਿਹਾੜੀ ਜੋਤਾ ਜਿਹਾ ਮਿਲਦਾ ਰਿਹਾ ਉਹਨੂੰ।
ਹੂੰ।
ਤੇ ਵੀਜ਼ਾ ਵੀ ਉਹਦਾ ਖਤਮ ਹੋ ਗਿਆ ਸੀਗਾ ਜੀ।
ਹੂੰ।
ਤੇ ਹੁਣ ਕਹਿੰਦਾ ਸੀ ਮੈਂ ਕਮਰਾ ਬਦਲੀ ਕਰ ਦੇਣਾ, ਹੋਰ ਪਾਸੇ ਮੈਨੂੰ ਕੰਮ ਮੰਮੀ ਮਿਲ ਜਾਣਾ ਦੋ ਚਾਰ ਦਿਨ ਦੇ ਵਿੱਚ ਵਿੱਚ।
ਹੂੰ। ਹੂੰ। ਹੂੰ।
ਅਸੀਂ ਜਦੋਂ ਸਾਨੂੰ ਫੋਨ ਨਹੀਂ ਆਇਆ ਹੈਗਾ, ਫੋਨ ਬੰਦ ਆਉਣ ਲੱਗ ਗਿਆ।
ਹੂੰ।
ਸਾਨੂੰ ਕਿਸੇ ਮੁੰਡੇ ਨੇ ਫੋਨ ਕੀਤਾ ਵਾ, ਫਿਰ ਆਹ ਗੱਲਬਾਤ ਮਨਪ੍ਰੀਤ ਨਾਲ ਹੋ ਗਈ।
ਹੂੰ। ਹੂੰ।
ਮਨਪ੍ਰੀਤ ਨੂੰ ਪੁਲਿਸ ਨੇ ਚੱਕ ਲਿਆ।
ਹੂੰ। ਅ, ਤਾਂ ਬਿਲਕੁਲ ਦੇਖ ਸਕਦੇ ਹੋ ਮਾਤਾ ਜੀ ਇਸ ਹਾਲਾਤ 'ਚ ਨਹੀਂ ਹੈਗੇ ਕਿ ਪ੍ਰੋਪਰ ਗੱਲਬਾਤ ਸਾਡੇ ਨਾਲ ਕਰ ਸਕਣ। ਤਾਂ ਉਹਨਾਂ ਦੇ ਬ੍ਰਦਰ ਜਿਹੜੇ ਨੇ ਉਹ ਮੌਜੂਦ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਅ, ਜਿਹੜੀ ਕੋਸ਼ਿਸ਼ ਹੈ ਜ਼ਰੂਰ ਕਰਦੇ ਹਾਂ। ਬਾਈ ਜੀ, ਕੀ ਸਾਰਾ ਮਾਮਲਾ ਸੀਗਾ, ਕੀ ਗੱਲਬਾਤ ਹੋਈ ਤੁਹਾਡੇ ਭਰਾ ਨਾਲ? ਅ, ਤੁਹਾਡੇ ਤੋਂ ਛੋਟਾ ਸੀ ਉਹ ਕਿਸ ਤਰ੍ਹਾਂ?
ਸਰ, ਮੈਂ ਤੋਂ ਛੋਟਾ ਸੀਗਾ ਜੀ ਉਹ।
ਅ, ਕਿੰਨੀ ਕੁ ਉਮਰ ਸੀਗੀ ਉਸਦੀ?
ਸਰ, ਹੈਗਾ ਚੌਵੀ ਪੱਚੀ ਸਾਲ ਦਾ ਜੀ ਉਹ।
ਚੌਵੀ ਪੱਚੀ ਸਾਲ।
ਹਾਂਜੀ।
ਤੇ ਵਿਆਹਿਆ ਹੋਇਆ ਸੀ ਜਾਂ ਕੁਆਰਾ?
ਨਹੀਂ, ਕੁਆਰਾ ਸੀ ਸਰ ਜੀ।
ਕੀ ਸਾਰੀ ਘਟਨਾ ਹੋਈ? ਕਿੰਨਾ ਕੁ ਸਮਾਂ ਪਹਿਲਾਂ ਇੱਥੋਂ ਅ, ਵਿਦੇਸ਼ ਦੇ ਲਈ ਗਿਆ ਸੀਗਾ, ਕਿਹੜੀ ਕੰਟਰੀ 'ਚ ਗਿਆ ਸੀ ਤੇ ਕੀ ਕੰਮਕਾਰ ਕਰਨ ਦੇ ਲਈ ਗਿਆ ਸੀ? ਅ, ਕਿਸੇ ਏਜੰਟ ਦੇ ਥਰੂ ਗਿਆ ਸੀ ਜਾਂ ਕਿਸ ਤਰ੍ਹਾਂ?
ਸਰ, ਇੱਥੋਂ ਏਜੰਟ ਦੇ ਥਰੂ ਗਿਆ ਸੀਗਾ।
ਹੂੰ।
ਅੱਜ ਤੋਂ ਤਿੰਨ ਸਾਲ ਪਹਿਲਾਂ ਕੰਮ ਕਰ ਲਈ।
ਹੂੰ।
ਵਾਟਰ ਸਪਲਾਈ ਕੰਪਨੀ, ਸ਼ੁਰਤ ਦੀ ਕੰਪਨੀ ਉੱਥੇ ਦੁਬਈ ਦੀ ਜੀ।
ਹੂੰ।
ਇਹ 'ਚ ਕੰਮ ਕਰਨ ਲਈ ਗਿਆ ਸੀਗਾ ਜੀ। ਉੱਥੇ ਸੱਤ ਅੱਠ ਮਹੀਨੇ ਕੰਮ ਕੀਤਾ ਨਹੀਂ, ਉਸ ਤੋਂ ਕੰਪਨੀ ਛੱਡਤੀ ਉਹਨਾਂ ਨੇ।
ਹੂੰ। ਹੂੰ।
ਤੇ ਉਸ ਤੋਂ ਬਾਅਦ ਥੋੜ੍ਹੇ ਚਿਰ ਬਾਅਦ ਮੈਨੂੰ ਪਤਾ ਲੱਗਾ ਵੀ ਮੁੰਡਾ ਜੇਲ੍ਹ 'ਚ ਸਾਡਾ ਜੀ ਉਹ।
ਅ, ਕੀ ਕਾਰਨ ਬਣਿਆ ਜਦੋਂ ਕੰਪਨੀ ਛੱਡੀ ਹੈ ਉਸ ਤੋਂ ਬਾਅਦ ਕੀ ਉਹ ਕੰਪਨੀ ਵਾਲਿਆਂ ਨੇ ਜੇਲ੍ਹ ਦੇ ਵਿੱਚ ਉਹਨੂੰ ਕਰਵਾ ਦਿੱਤਾ ਜਾਂ ਕੋਈ ਹੋਰ ਮਾਮਲਾ ਹੋਇਆ?
ਨਹੀਂ ਸਰ, ਕੰਪਨੀ ਬਹੁਤ ਵਧੀਆ ਬੰਦੇ ਸੀ, ਜਿਹੜਾ ਛੁੱਟਤਾ ਸੀਗਾ ਉੱਥੇ ਦਾ, ਉਹਨਾਂ ਨੇ ਨਹੀਂ ਕਰਵਾਇਆ ਹੈਗਾ ਜੀ ਇਹ।
ਹੂੰ। ਹੂੰ।
ਤੇ ਜਿਹੜੇ ਰੂਮ 'ਚ ਰਹਿ ਰਹੇ ਸੀ, ਉਹਨੂੰ ਰੂਮਮੇਟ ਬੰਦੇ ਸੀਗੇ, ਉਹ ਮੁੰਡੇ ਗਲਤ ਸੀਗੇ ਉੱਥੇ ਦੇ।
ਉਹ ਮੁੰਡਿਆਂ ਦੇ ਨਾਲ ਸ਼ੁਰੂ ਤੋਂ ਰਹਿ ਰਿਹਾ ਸੀਗਾ ਜਿੰਨਾ ਟਾਈਮ ਪਹਿਲਾਂ ਕੰਪਨੀ 'ਚ ਕੰਮ ਕੀਤਾ ਹੈ, ਜਾਂ ਉਸ ਉਹ ਕੰਪਨੀ ਛੱਡਣ ਤੋਂ ਬਾਅਦ ਦੁਬਾਰਾ ਕਿਸੇ ਹੋਰ ਦੇ ਨਾਲ ਰਹਿਣ ਲੱਗਿਆ ਸੀ?
ਨਹੀਂ, ਦੁਬਾਰਾ ਕਿਸੇ ਹੋਰ ਨਾਲ ਰਹਿਣ ਲੱਗਿਆ ਕੰਪਨੀ ਛੱਡਣ ਤੋਂ ਬਾਅਦ।
ਹੂੰ। ਹੂੰ।
ਤੇ ਉਹਨੂੰ ਸਿਰਫ ਤਿੰਨ ਜਾਂ ਚਾਰ ਦਿਨ ਉਸ ਰੂਮ 'ਚ ਰਹਿੰਦੇ ਨੂੰ ਜੀ।
ਹਾਂ।
ਤੇ ਉਹ ਮੁੰਡੇ ਨਾਲ ਆਪਣੇ ਉੱਥੇ ਡਰੱਗ ਕਰਦੇ ਗਏ, ਉਹਦੇ ਨਾਲ ਹੀ ਹੋਈ ਪੁਲਿਸ ਚੱਕ ਕੇ ਲੈ ਗਈ ਉਹਨੂੰ ਸਰ।
ਹੂੰ। ਅ, ਉਹ ਮੁੰਡੇ ਡਰੱਗ ਕਰਦੇ ਸੀ ਜਿਨ੍ਹਾਂ ਦੇ ਨਾਲ ਉਹ ਰੂਮ ਦੇ ਵਿੱਚ ਰਹਿੰਦਾ ਸੀ ਜਾਂ ਕਿਸ ਤਰ੍ਹਾਂ?
ਸਰ, ਉਹ ਮੁੰਡੇ ਡਰੱਗ ਕਰਦੇ ਸੀ ਉੱਥੇ ਪਹਿਲਾਂ।
ਹਾਂ।
ਹਾਂਜੀ, ਉਹ ਮੁੰਡੇ ਡਰਾਈਵਰ ਸੀ ਉੱਥੇ ਪਹਿਲਾਂ, ਆਪਣੇ Punjab ਤੋਂ ਅੱਗੇ ਨੂੰ ਹੋਈ।
ਹਾਂ। ਹੂੰ।
ਹਾਂਜੀ।
ਅ, ਤੇ ਉਹਨਾਂ ਦੇ ਨਾਲ ਹੀ ਕੋਈ ਕੰਮਕਾਰ ਵੀ ਕਰਨ ਲੱਗ ਗਿਆ ਸੀ ਤੁਹਾਡਾ ਭਰਾ ਉੱਥੇ ਜਾਂ ਨਹੀਂ ਹਜੇ?
ਨਹੀਂ ਸਰ, ਕੰਮ ਕਾਰ ਕੋਈ ਨਹੀਂ ਲੱਗਿਆ ਕਰਨਾ, ਇਹ ਫ੍ਰੀ ਬੈਠਾ ਸੀ ਰੂਮ ਵਿੱਚ ਹੀ ਉਹ।
ਹੂੰ। ਹੂੰ।
ਹਾਂਜੀ।
ਅ, ਇਹ ਜਿਹੜੀ ਘਟਨਾ ਤੁਹਾਨੂੰ ਦੱਸੀ ਕਿ ਮੈਂ ਉਹਨਾਂ ਦੇ ਨਾਲ ਰਹਿੰਦਾ ਸੀ, ਉਹ ਡਰੱਗ ਕਰਦੇ ਸੀ, ਇਹ ਕੀ ਕਿਸ ਤਰ੍ਹਾਂ ਪਤਾ ਲੱਗੀ ਤੁਹਾਨੂੰ?
ਸਰ, ਬ੍ਰਦਰ ਦੀ ਕਾਲ ਆਈ ਸੀਗੀ ਤੇ ਉਹਨੇ ਮੈਨੂੰ ਦੱਸੀ ਸਾਰੀ ਗੱਲਬਾਤ ਉੱਥੇ ਜੀ।
ਹਾਂ।
ਵੀ ਇੱਦਾਂ ਕਿ ਕਹਿੰਦਾ
ਅ, ਜਦੋਂ ਗ੍ਰਿਫਤਾਰ ਹੋ ਗਿਆ ਸੀ ਉਦੋਂ ਦੱਸਿਆ ਸੀ ਜਾਂ ਪਹਿਲਾਂ ਦੱਸਿਆ ਸੀ?
ਨਹੀਂ, ਗ੍ਰਿਫਤਾਰ ਹੋਣ ਤੋਂ ਬਾਅਦ ਦੱਸਿਆ ਸੀਗਾ ਉਹਨੇ ਜੀ।
ਹਾਂ।
ਹਾਂਜੀ, ਜੇਲ੍ਹ ਦੇ ਵਿੱਚੋਂ ਰਹਿਣ ਤੋਂ ਕਾਫੀ ਟਾਈਮ ਬਾਅਦ ਕਾਲ ਆਈ ਉਹਦੀ ਮੈਨੂੰ, ਤੇ ਮੈਂ ਕਾਲ ਅਟੈਂਡ ਕੀਤੀ ਤੇ ਮੈਨੂੰ ਦੱਸਿਆ ਵੀ ਕਹਿੰਦਾ ਭਾਜੀ ਇੱਦਾਂ ਇੱਕ ਮੁੰਡੇ ਰਹਿੰਦੇ ਮੇਰੇ ਨਾਲ ਰੂਮਮੇਟ ਪਹਿਲਾਂ, ਤੇ ਉਹ ਮੁੰਡੇ ਡਰੱਗ ਕਰਦੇ, ਕਹਿੰਦਾ ਉਹ ਨਾਲੇ ਚੱਕ ਕੇ ਲੈ ਗਈ ਮੈਨੂੰ ਪੁਲਿਸ ਉੱਥੇ ਹੀ।
ਹੂੰ। ਹੂੰ। ਹੂੰ।
ਹਾਂਜੀ।
ਅ, ਫਿਰ ਉਸ ਤੋਂ ਬਾਅਦ ਤੁਹਾਡੀ ਕੋਈ ਗੱਲਬਾਤ ਹੋਈ ਹੈ ਆਪਣੇ ਬ੍ਰਦਰ ਦੇ ਨਾਲ ਕਿਸ ਤਰ੍ਹਾਂ?
ਨਹੀਂ ਹੋਈ ਨਹੀਂ ਸਰ, ਲੱਕੜੇ ਨਾਲ ਗੱਲ ਹੋਈ ਸੀ ਮੇਰੀ ਉਹਨਾਂ ਨਾਲ,
ਹੂੰ।
ਕੀ ਗੱਲ ਹੋਈ ਸੀ?
ਲੱਕੜੇ ਨੂੰ ਦੱਸਿਆ ਸਾਨੂੰ, ਕਹਿੰਦਾ ਠੀਕ ਠਾਕ ਆ, ਕਹਿੰਦਾ ਹਾਂਜੀ, ਕਹਿੰਦਾ ਜੀ।
ਹੂੰ।
ਹਾਂਜੀ।
ਤੇ ਕੋਈ ਸਜ਼ਾ ਵਗੈਰਾ ਵੀ ਸੁਣਾ ਦਿੱਤੀ ਆ ਉੱਥੋਂ ਦੀ ਕੋਰਟ ਨੇ, ਜੇ ਗੱਲ ਕਰੀਏ ਦੁਬਈ ਦੀ ਨੇ ਉਹਨਾਂ ਨੂੰ?
ਸਾਰਾ ਸਜ਼ਾ ਕੋਈ ਨਹੀਂ ਹੋਈ ਇਹਨੂੰ ਅਜੇ।
ਹੂੰ।
ਤੇ ਉਹ ਕਹਿੰਦਾ ਕੋਰਟ ਪੈ ਰਹੀ ਸਾਡੀ ਉਧਰ, ਕਹਿੰਦਾ ਕਹਿੰਦਾ ਪਹਿਲਾਂ ਵਕੀਲ ਕੀਤਾ ਸਰਕਾਰੀ, ਕਹਿੰਦਾ ਸਾਨੂੰ ਜੀ।
ਹੂੰ। ਹੂੰ।
ਤੇ ਉਹ ਪੰਜ ਤਰੀਕਾਂ ਪਈਆਂ ਸੀਗੀਆਂ, ਵਕੀਲ ਦੋ ਤਰੀਕਾਂ ਦੇ ਗਏ, ਤਿੰਨ ਤੇ ਗਏ ਨਹੀਂ ਗਏ ਸਰ।
ਹੂੰ।
ਤੇ ਉਸ ਤੋਂ ਬਾਅਦ ਫੇਰ ਜੇਲ੍ਹ 'ਚ ਰੱਖਤਾ ਮੁੰਡਾ ਨੂੰ ਉੱਥੇ ਹੀ।
ਹੂੰ।
ਤੇ ਦੁਬਾਰਾ ਫੇਰ ਵਕੀਲ ਕੀਤਾ ਹੁਣ ਜੀ।
ਹੂੰ।
ਹੁਣ ਇੱਕ ਤਰੀਕ ਪੱਚੀ ਤਰੀਕ ਪਈ ਸੀ ਪਿਛਲੇ ਮਹੀਨੇ ਦੀ।
ਹੂੰ।
ਹਾਂਜੀ, ਉਸ ਤੋਂ ਕੋਈ ਫੋਨ ਨਹੀਂ ਆਉਂਦਾ ਕੋਈ।
ਕੀ ਤੁਹਾਡਾ ਭਰਾ ਵੀ ਨਸ਼ੇ ਦਾ ਆਦੀ ਸੀ ਜਾਂ ਅਜਿਹਾ ਕੁਝ ਸੀਗਾ ਕੁਝ ਕਦੇ?
ਨਹੀਂ ਸਰ, ਮੇਰਾ ਭਰਾ ਕੁਛ ਨਹੀਂ ਖਾਂਦਾ ਪੀਂਦਾ ਜੀ।
ਹੂੰ।
ਹਾਂਜੀ, ਉਹ ਨਹੀਂ ਆਦੀ ਕਿਸੇ ਨਸ਼ੇ ਦਾ ਜੀ।
ਅ, ਕੀ ਲੱਗਦਾ ਕਿ ਤੁਹਾਨੂੰ ਜਿਹੜਾ ਤੁਹਾਡਾ ਬ੍ਰਦਰ ਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਵੱਲੋਂ ਉੱਥੋਂ ਦੀ, ਕੀ ਕਾਰਨ ਲੱਗਦਾ ਕਿ ਕਿਉਂ ਗ੍ਰਿਫਤਾਰ ਹੋ ਗਈ, ਗ੍ਰਿਫਤਾਰੀ ਹੋਈ ਉੱਥੋਂ?
ਸਰ, ਉਹ ਨਾਲ ਦੇ ਮੁੰਡੇ ਟਰੱਕ ਕਰਦੇ ਸੀ ਨਾ ਜੀ, ਉਹਨਾਂ ਨਾਲ ਹੀ ਚੱਕਿਆ ਗਿਆ ਜੀ ਉਹ।
ਹੂੰ। ਉਹਨਾਂ ਦੇ ਨਾਲ ਕੀ ਉਹਦਾ ਕੋਈ ਲੈਣਾ ਦੇਣਾ ਸੀਗਾ ਉਹਨਾਂ ਦੇ ਨਾਲ ਜਾਂ ਅਜਿਹਾ ਕੁਝ?
ਹਾਂਜੀ। ਸਰ ਨਹੀਂ, ਕੋਈ ਲੈਣਾ ਦੇਣਾ ਸੀ ਉਹਨਾਂ ਮੁੰਡਿਆਂ ਨੇ ਜੀ।
ਤੇ ਤੁਸੀਂ ਕੋਈ ਕਿਸੇ ਨੂੰ ਪ੍ਰਸ਼ਾਸਨ ਨਾਲ, ਕਿਸੇ ਮੌਜੂਦਾ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਜਾਂ ਕਿਸੇ ਹੋਰ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਇਸ ਇਸ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ, ਕੋਈ ਹੋਈ ਹੈ ਗੱਲ?
ਸਰ, ਅਸੀਂ ਕਿਸੇ ਨਾਲ ਗੱਲਬਾਤ ਨਹੀਂ ਕੀਤੀ, ਸਿਰਫ ਇੱਕ ਚਿੱਠੀ ਪਾਈ ਹੈ ਪਟਿਆਲੇ ਓਬਰਾਏ ਸਾਹਿਬ ਨੂੰ ਪਾਈ ਚਿੱਠੀ।
ਹੂੰ। ਹਾਂ।
ਹਾਂਜੀ।
ਅ, ਜਿਹੜੇ ਐਸਪੀ ਓਬਰਾਏ ਕਿਹਾ ਜਾਂਦਾ ਜਿਨ੍ਹਾਂ ਨੂੰ?
ਐਸ ਪੀ ਓਬਰਾਏ, ਹਾਂਜੀ, ਐਸ ਪੀ ਓਬਰਾਏ ਜਿਹੜੇ, ਹਾਂਜੀ, ਜਿਹੜੇ ਹੋਰ ਕੀ ਮੁੰਡਿਆਂ ਨੂੰ ਛਡਾਉਂਦੇ ਬਾਹਰੋਂ ਕੰਪਨੀ ਚ, ਹਾਂਜੀ।
ਹਾਂ। ਹੂੰ ਹੂੰ। ਅ, ਕਿੰਨਾ ਕੁ ਸਮਾਂ ਹੋ ਗਿਆ ਉਹਨਾਂ ਨੂੰ ਚਿੱਠੀ ਪਾਇਆ ਨੂੰ?
ਉਹਨੂੰ ਚਿੱਠੀ ਪਾਏ ਨੂੰ ਕਰੀਬ ਹੋ ਗਿਆ ਹਫ਼ਤੇ ਦੇ ਉੱਪਰ ਹੋ ਗਿਆ।
ਅ, ਕੋਈ ਰਿਵਰਟ ਆਇਆ ਉਹਨਾਂ ਦਾ ਤੁਹਾਨੂੰ ਜਾਂ ਨਹੀਂ ਬੈਕ?
ਨਹੀਂ ਨਹੀਂ ਸਰ, ਕੋਈ ਰਿਵਰਟ ਨਹੀਂ ਆਇਆ ਉਹਨਾਂ ਦਾ ਜੀ, ਨਾ ਬੈਕ ਕਾਲ ਕੋਈ ਨਹੀਂ ਕੀਤੀ ਸਾਨੂੰ ਜੀ।
ਹੂੰ।
ਹਾਂਜੀ।
ਅ, ਕਿਸੇ ਸਰਕਾਰ ਦੇ ਨੁਮਾਇੰਦੇ ਤੱਕ ਨਹੀਂ ਤੁਸੀਂ ਪਹੁੰਚ ਕੀਤੀ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਅੰਬੈਸੀ ਦੇ ਵਿੱਚ ਜਾਂ ਕੁਝ ਅਜਿਹਾ?
ਨਾ ਸਰ, ਵੈਸੇ ਹੀ ਗਿਆ, ਨਾ ਸਰਕਾਰ ਦੇ ਮੰਨਦੇ ਕੋਈ ਕਿਸੇ ਨੂੰ ਗਏ।
ਹੂੰ।
ਹਾਂਜੀ।
ਅ, ਜਦੋਂ ਤੁਹਾਡਾ ਭਰਾ ਬਾਹਰ ਗਿਆ ਸੀਗਾ ਤਾਂ ਉਹ ਕਿੰਨ- ਕਿਵੇਂ ਜਿਹੜੀ ਕੰਪਨੀ ਦੇ ਥਰੂ ਗਿਆ ਸੀ, ਉਹਦੇ ਨਾਲ ਕੋਈ ਅ, ਆਪਣੇ ਕਹਿ ਸਕਦੇ ਹਾਂ ਜਿੱਦਾਂ ਕੋਈ ਅ, ਬਈ ਇੱਕ ਹੁੰਦਾ ਕਿ ਇੰਨੇ ਸਮੇਂ ਦੇ ਲਈ ਬੌਂਡ ਕਰਕੇ ਲੈ ਜਾਂਦੀਆਂ ਕੰਪਨੀਆਂ, ਉਸ ਤਰ੍ਹਾਂ ਦਾ ਵੀ ਕੋਈ ਐਗਰੀਮੈਂਟ ਵਗੈਰਾ ਸਾਈਨ ਕੀਤਾ ਗਿਆ ਸੀ ਉਹਨਾਂ ਦੇ ਨਾਲ?
ਸਰ, ਇਹ ਦੋ ਸਾਲ ਐਗਰੀਮੈਂਟ ਹੋਇਆ ਸੀ ਮੁੰਡੇ ਨਾਲ ਜਦੋਂ ਗਿਆ ਸੀਗਾ, ਹਾਂਜੀ।
ਹੂੰ।
ਤੇ ਜਿਹੜੇ ਏਜੰਟ ਨਾਲ ਗਿਆ ਸੀ, ਉਹਨਾਂ ਨਾਲ ਗੱਲ ਕੀਤੀ ਸੀਗੀ ਵੀ ਇੱਦਾਂ ਕਰਕੇ ਮੁੰਡਾ ਸਾਡਾ ਉੱਥੇ ਜੇਲ੍ਹ 'ਚ ਫਸਿਆ ਬੈਠਾ ਵਾ, ਵੀ ਤੁਸੀਂ ਕਰੇ ਕੋਈ ਹੱਲ ਉਹਦਾ।
ਹੂੰ। ਹੂੰ। ਹੂੰ।
ਤੇ ਉਹ ਸਾਨੂੰ ਏਜੰਟ ਨੇ ਕਿਹਾ ਸੀਗਾ ਵੀ ਅਸੀਂ ਹੱਲ ਕਰਾਂਗੇ ਹੱਲ ਕੋਈ ਉਹਦਾ ਜੀ, ਮਿਲ ਕੇ ਆਊਂ ਜਾ ਕੇ ਕਹਿੰਦਾ ਸੀਗਾ ਜੀ।
ਹੂੰ। ਹੂੰ।
ਤੇ ਉਸ ਤੋਂ ਬਾਅਦ ਏਜੰਟ ਨੇ ਫੋਨ ਚੁੱਕਿਆ ਜੀ।
ਹੂੰ।
ਹਾਂਜੀ।
ਅਤੇ ਜਿਹੜਾ ਵੀਜ਼ਾ ਸੀ ਉਸਦਾ ਤੁਹਾਡੇ ਬ੍ਰਦਰ ਦਾ ਸਟਾਰਟਿੰਗ ਦੇ ਵਿੱਚ ਕਿੰਨੇ ਕੁ ਸਮੇਂ ਦਾ ਲੱਗਿਆ ਹੋਇਆ ਸੀ?
ਸਰ, ਉਹ ਦੋ ਸਾਲ ਸੀਗਾ ਪਰਮਾਨੈਂਟ।
ਦੋ ਸਾਲ।
ਹਾਂਜੀ।
ਫਿਰ ਦੋ ਸਾਲ ਕੰਪਲੀਟ ਹੋ ਚੁੱਕੇ ਸੀ ਉਸ ਟਾਈਮ ਜਦੋਂ ਗ੍ਰਿਫਤਾਰ ਕੀਤਾ ਪੁਲਿਸ ਨੇ ਉੱਥੇ ਜਾਂ ਨਹੀਂ?
ਨਹੀਂ ਸਰ, ਦੋ ਸਾਲ ਨਹੀਂ ਹੋ ਸਕਦੇ ਉਹ ਜੀ, ਨਹੀਂ ਹੋ ਸਕਦਾ।
ਨਹੀਂ ਹੋਏ ਸੀ। ਹੂੰ।
ਹਾਂਜੀ, ਸਿਰਫ ਸੱਤ ਅੱਠ ਮਹੀਨੇ ਹੋ ਸਕਦੇ ਜੀ।
ਤੇ ਡਾਕੂਮੈਂਟ ਉਹਨਾਂ ਦੇ ਕੋਲ ਆਪਣੇ ਸੀਗੇ ਜਾਂ ਉਹਨਾਂ ਦੇ ਕਿਸੇ ਕੰਪਨੀ ਦੇ ਕੋਲ ਡਾਕੂਮੈਂਟ ਸੀ, ਅ, ਜਿਸ ਤਰ੍ਹਾਂ ਪਾਸਪੋਰਟ ਕਹਿ ਦਿੰਦੇ ਆਪਾਂ ਜਾਂ ਕੋਈ ਹੋਰ ਡਾਕੂਮੈਂਟ?
ਸਰ, ਪਾਸਪੋਰਟ ਸੀਗਾ ਉਹਦੇ ਕੋਲ, ਇੱਕ I D ਬਣਾਉਂਦੇ ਉੱਥੇ ਆਪਣੇ ਛੋਟੀ, ਹਾਂਜੀ, ਉਹ ਵੀ ਸੀ ਉਹਦੇ ਕੋਲ ਜੀ।
ਹਾਂ। ਹੂੰ। ਕੀ ਹੁਣ ਤੁਹਾਨੂੰ ਉਹ ਪਤਾ ਉੱਥੇ ਕਿਹੜੀ ਜੇਲ੍ਹ ਦੇ ਵਿੱਚ ਆ, ਕਿਹੜੀ ਸਿਟੀ ਦੇ ਕਿਹੜੀ ਜੇਲ੍ਹ 'ਚ ਆ ਉੱਥੇ?
ਸਰ, ਦੁਬਈ ਅਜਮਾਨ ਜੇਲ੍ਹ ਵਿੱਚ ਆ ਸਰ ਉਹ।
ਅਜਮਾਨ।
ਅਜਮਾਨ ਜੇਲ੍ਹ, ਹਾਂਜੀ, ਉੱਥੇ ਉੱਥੇ ਆ ਸਰ ਉਹ।
ਹੂੰ। ਅ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਜਾਂ ਤੁਹਾਡੀ ਵੀਡੀਓ ਜਿੱਥੇ ਤੱਕ ਵੀ ਪਹੁੰਚਦੀ ਹੈ ਉਹਨਾਂ ਤੋਂ ਤੁਹਾਡੀ ਕੀ ਮੰਗ ਆ?
ਪ੍ਰਸ਼ਾਸਨ ਨੂੰ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਨੂੰ ਛੁਡਾਇਆ ਜਾਵੇ ਉੱਥੋਂ ਬਸ।
ਹੂੰ।
ਹਾਂਜੀ।
ਅ, ਘਰ ਦੇ ਵਿੱਚ ਹੋਰ ਵੀ ਕੋਈ ਭੈਣ ਭਰਾ ਹੈਗੇ ਆ ਤੁਹਾਡੇ ਜਾਂ ਤੁਸੀਂ ਹੋ ਇੱਕ, ਜਿਵੇਂ ਇੱਕ ਤੁਹਾਡਾ ਬ੍ਰਦਰ ਬਾਹਰ ਗਿਆ ਹੋਇਆ ਜਾਂ ਕੋਈ ਹੋਰ ਵੀ?
ਨਹੀਂ, ਇੱਕ ਬ੍ਰਦਰ ਮੇਰਾ ਛੋਟਾ ਜੀ, ਦੋ ਸਿਸਟਰ ਮੇਰੀ, ਉਹ ਦੋਨੇ ਮੈਰਿਡ ਨੇ।
ਹਾਂ। ਹਾਂ।
ਹਾਂਜੀ।
ਅ, ਕਿਸੇ ਸਰਕਾਰ ਦੇ ਤੁਸੀਂ ਦੱਸਿਆ ਕਿ ਕਿਸੇ ਵੀ ਨੁਮਾਇੰਦੇ ਨਾਲ ਗੱਲ ਨਹੀਂ ਹੋਈ, ਸਿਰਫ ਐਸ ਪੀ ਓਬਰਾਏ ਸਾਹਿਬ ਨਾਲ ਗੱਲ
ਹਾਂਜੀ, ਇਕੱਲੀ ਉਹਨਾਂ ਨੇ ਹੋਈ ਹੈ, ਹੋਰ ਕਿਸੇ ਨਾਲ ਨਹੀਂ ਹੋਈ ਸਾਡੀ ਗੱਲਬਾਤ।
ਹੋਈ। ਹੂੰ। ਹੂੰ।
ਹਾਂਜੀ।
ਅ, ਕੀ ਕਹਿਣਾ ਚਾਹੋਗੇ ਜੇ ਕੋਈ ਸਮਾਜ ਸੇਵੀ ਤੁਹਾਡੀ ਇਸ ਵੀਡੀਓ ਨੂੰ ਦੇਖ ਰਿਹਾ, ਉਹਨਾਂ ਨੂੰ ਕੀ ਅਪੀਲ, ਕੀ ਮੰਗ ਕਰਨਾ?
ਅਸੀਂ ਤਾਂ ਇਹੀ ਕਹਾਂਗੇ ਸਾਡੇ ਬੱਚੇ ਛੁਡਾਇਆ ਜਾਵੇ ਉੱਥੇ, ਸਾਡਾ ਬੱਚਾ ਨਜਾਇਜ਼ ਫਸਿਆ ਹੋਇਆ ਸਾਡਾ ਉੱਥੇ।
ਹੂੰ।
ਹਾਂਜੀ।
ਅ, ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਉਸ ਪਰਿਵਾਰ ਦੇ ਨਾਲ ਜਿਨ੍ਹਾਂ ਦਾ ਬੇਟਾ ਤਿੰਨ ਸਾਲ ਪਹਿਲਾਂ ਦੁਬਈ ਦੇ ਵਿੱਚ ਕੰਮਕਾਰ ਸੈੱਟ ਕਰਨ ਦੇ ਲਈ, ਆਪਣਾ ਰੋਜੀ ਆਪਣੀ ਰੋਜੀ ਰੋਟੀ ਕਮਾਉਣ ਦੇ ਲਈ ਅ, ਘਰ ਤੋਂ ਗਿਆ ਸੀਗਾ ਕਿਸੇ ਕੰਪਨੀ ਦੇ ਨਾਲ। ਪਰ ਹੁਣ ਉਹਨਾਂ ਦਾ ਕਹਿਣਾ ਹੈ ਕਿ ਥੋੜਾ ਸਮਾਂ ਪਹਿਲਾਂ ਉਸ ਨੂੰ ਉੱਥੋਂ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਗਿਆ, ਪਰ ਸਾਡੇ ਬੇਟੇ ਦਾ ਜਿਹੜਾ ਕੋਈ ਵੀ ਕਸੂਰ ਨਹੀਂ ਸੀ। ਉਹ ਜਿਨ੍ਹਾਂ ਦੇ ਨਾਲ ਰਹਿੰਦਾ ਸੀ ਉਹ ਮਾੜੀ ਸੰਗਤ ਸੀ, ਕੋਈ ਨਸ਼ਾ ਵਗੈਰਾ ਕਰਦੇ ਸੀ। ਅ, ਇਹ ਇਸ ਪਰਿਵਾਰ ਦਾ ਕਹਿਣਾ ਹੈ। ਹੁਣ ਕੀ ਉਹ ਸਾਰੀ ਘਟਨਾ ਹੈ, ਕੀ ਉਹਨਾਂ ਦਾ ਬੇਟਾ ਵੀ ਨਾਲ ਉਸ ਕੰਮ ਦੇ ਵਿੱਚ ਲੱਗਿਆ ਸੀ ਜਾਂ ਨਹੀਂ, ਇਹ ਉੱਥੋਂ ਉਹਨਾਂ ਦੇ ਬੇਟੇ ਨੂੰ ਪਤਾ ਹੈ ਜਾਂ ਇਹਨਾਂ ਨੂੰ ਪਤਾ ਹੈ। ਪਰ ਉਹਨਾਂ ਦੀ ਇਹੀ ਅਪੀਲ ਹੈ ਕਿ ਸਾਡਾ ਨੌਜਵਾਨ ਹੈ ਜਿਹੜਾ, ਸਾਡਾ ਮੁੰਡਾ ਹੈ, ਉਹ ਨਸ਼ਾ ਨਹੀਂ ਕਰਦਾ ਸੀ, ਨਾ ਹੀ ਕੁਝ ਵਜ- ਵੇਚਦਾ ਸੀ। ਤਾਂ ਸਾਡੀ ਵੀ ਜੇ ਕੋਈ ਵੀਡੀਓ ਹੈ ਜਿਹੜੀ ਸਾਡੀ ਇਹ ਜਿੱਥੇ ਤੱਕ ਵੀ ਪਹੁੰਚਦੀ ਆ ਪ੍ਰਸ਼ਾਸਨ ਤੱਕ ਜਾਂ ਕੋਈ ਸਮਾਜ ਸੇਵੀ ਸੰਸਥਾਵਾਂ ਤੱਕ, ਅ, ਜੇ ਇਹਨਾਂ ਦਾ ਮੁੰਡਾ ਬਿਲਕੁਲ ਬੇ ਬਿਨਾਂ ਕਿਸੇ ਵਜ੍ਹਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ, ਕੋਈ ਉਹਦਾ ਕਸੂਰ ਨਹੀਂ ਹੈ, ਬੇਕਸੂਰ ਹੈ, ਤਾਂ ਉਸ ਦੀ ਵੱਧ ਤੋਂ ਵੱਧ ਇਹਨਾਂ ਦੀ ਜਿਹੜੀ ਮਦਦ ਹੈ ਉਹ ਕੀਤੀ ਜਾਵੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjab.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।